ਪਹਿਲੀ ਗੱਲ ਤਾਂ ਨਾ ਤੁਸੀਂ ਉਦਾਸ ਬਹੁਤ ਬੈਠੋ ਸਾਰੇ, ਮਾੜੀ ਮੋਟੀ ਯਾਰ ਚਿਹਰੇ ਤੇ ਰੌਣਕ ਜੀ ਲੈ ਕੇ ਆਓ।
ਦੱਸੀ ਦੱਸੀ
ਐ ਤੁਸੀਂ ਬੜੇ ਐ ਵੀ ਪਤਾ ਨਹੀਂ ਕਿੱਡਾ ਕੁ ਨੁਕਸਾਨ ਹੋ ਗਿਆ ਹੁੰਦਾ। ਬੀ ਪੋਜ਼ਿਟਿਵ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਬਾਹਲਿਆਂ ਨਾਲੋਂ ਚੰਗੇ ਆ, ਠੀਕ ਹੈ? ਕੋਈ ਗੱਲ ਨਹੀਂ, ਸਮੇਂ ਦੇ ਨਾਲ ਸਭ ਕੁਝ ਹੋ ਜਾਂਦਾ ਹੁੰਦਾ। ਪੋਜ਼ਿਟਿਵ ਰਹੋ, ਚਿਹਰੇ ਦੀ ਰੌਣਕ ਲੈ ਕੇ ਆਓ, ਪੋਜ਼ਿਟਿਵਿਟੀ ਲੈ ਕੇ ਆਓ। ਸਾਡੇ ਯੰਗ ਮੇਅਰ ਸਾਹਿਬ ਹੈ ਪਰਮਜੀਤ ਮਹਿਤਾ ਜੀ, ਪਰਸੋਂ ਤੁਸੀਂ ਫੋਨ ਕੀਤਾ ਸੀ, ਅੱਜ ਅਸੀਂ ਹਾਜ਼ਰ ਹੋ ਗਏ। ਤੜਕੇ ਦਾ ਸੋਤਾ ਸਾਹਿਬ ਨੇ ਫੋਨ ਨਹੀਂ ਚੱਕਿਆ ਹੈ। ਤੜਕੇ ਸਾਢੇ ਸੱਤ ਵਜੇ ਫੋਨ ਲਾ ਕੇ ਸਵਿਚ ਆਫ, ਅੱਠ ਵਜੇ ਲਾਇਆ ਸਵਿਚ ਆਫ। ਤੁਹਾਡੀ ਕਿੱਥੇ ਆ, ਕਿੰਨੇ ਵਜੇ ਫੋਨ ਲਾਇਆ ਬਈ?
ਬਾਅਦ ਸਾਢੇ ਦਸ ਵਜੇ ਲਾਇਆ।
ਲੈ, ਅਸੀਂ ਤਾਂ ਜੋ ਸੱਦੇ ਹੋਏ ਮਿੱਤਰਾਂ ਦੇ ਪੈਰ ਜੁੱਤੀ ਨਾ ਪਾਵਾਂ। ਕੋਈ ਗੱਲ ਨਹੀਂ, ਸਾਡੇ ਹਰਦੇਵ ਸਿੰਘ ਸਿੱਧੂ ਸਾਹਿਬ ਬੈਠੇ ਆ, ਮਿੱਤਰ ਆ, ਅਸੀਂ ਘਰੇ ਵੀ ਇਹਨਾਂ ਦੇ ਆਏ ਆ। ਪਹਿਲਾਂ ਵੀ ਮੇਰੇ ਧਿਆਨ ਦੇ ਵਿੱਚ ਤੁਹਾਡੀ ਸੀਵਰੇਜ ਦੀ ਸਮੱਸਿਆ ਆਈ ਸੀਗੀ, ਉਦੋਂ ਇੱਥੇ ਏਡੀਸੀ ਮੈਡਮ ਕਲਸੀ ਹੁੰਦੇ ਸੀਗੇ, ਉਹਨਾਂ ਦੇ ਨਾਲ ਮੈਂ ਲਗਾਤਾਰ ਰਾਬਤੇ ਦੇ ਵਿੱਚ ਰਿਹਾ।
ਜੀ ਜੀ ਮੈਂ ਉਹਦਾ ਅਲਕਾ ਮੈਂਬਰ।
ਪਰ ਕੀ ਹੁੰਦਾ ਵੀ ਮੁੜ ਕੇ ਤੁਸੀਂ ਸੰਪਰਕ ਛੱਡ ਜਾਂਦੇ ਹੋ।
ਗੱਲ ਕਰ ਲਈ
ਗੱਲ ਅੱਗੇ ਤੋਰੀ ਦੀ ਹੈ, ਲੜੀ ਨਾਲ ਲੜੀ ਜੁੜਨ ਲੱਗ ਜਾਂਦੀ ਹੈ, ਫਿਰ ਬੰਦੇ ਨਹੀਂ ਆਉਂਦੇ, ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਅਸੀਂ ਫੇਰ ਤੁਹਾਡੇ ਕੋਲ ਅਪਰੋਚ ਕਰ ਲਈਏ।
ਸਿਲਵਰ ਓਕਸ ਕਲੋਨੀ ਸਿਲਵਰ ਓਕਸ ਕਲੋਨੀ ਪੂਰੇ ਹਫ਼ਤੇ 'ਚ
ਸੋ ਇਸ ਕਰਕੇ ਮੈਂ ਸੋਤਾ ਸਾਹਿਬ ਨੇ ਵੀ ਕਿਹਾ ਸੀਗਾ, ਤੁਸੀਂ ਲਗਾਤਾਰ ਸਾਡੇ ਤਾਲਮੇਲ ਦੇ ਵਿੱਚ ਰਹੋ।
ਕਦੇ ਕਦੇ ਦੋ ਤਿੰਨ ਹਫ਼ਤੇ ਕਰ ਲਓ।
ਕੋਈ ਗੱਲ ਨਹੀਂ, ਬਿਲਕੁਲ ਸਰਕਾਰ ਦੇ ਵਿੱਚ ਹੈ, ਸਾਰੇ ਅਫਸਰਾਂ ਦੇ ਨਾਲ ਸਾਡੀ ਗੱਲਬਾਤ ਹੁੰਦੀ ਹੈ, ਸਰਕਾਰ ਦੇ ਨਾਲ ਗੱਲਬਾਤ ਹੁੰਦੀ ਹੈ।
ਨਵਾਂ ਨਗਰ ਵਿੱਚ ਬੋਲਦੇ।
ਸਰਕਾਰ ਵੀ ਆਮ ਲੋਕਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ
ਕਿਹਦੇ ਕਿੰਨਾ ਨੰਬਰ ਵਾਰਡ ਹੈ ਜੀ ਤੁਹਾਡਾ? ਪੰਜ ਨੰਬਰ ਵਾਰਡ।
ਹੱਲ ਕਰਨ ਦੇ ਲਈ ਵਚਨਬੱਧ ਹੈ, ਯਤਨਸ਼ੀਲ ਹੈ। ਸੋ ਤੁਹਾਡੀ ਸਮੱਸਿਆ ਬਹੁਤ ਵੱਡੀ ਸਮੱਸਿਆ ਅਸੀਂ ਮਹਿਸੂਸ ਕਰਦੇ ਹਾਂ ਕਿ ਬੜਾ ਲੰਮਾ ਸਮਾਂ ਹੋ ਗਿਆ, ਇਸ ਸਮੱਸਿਆ ਦਾ ਹੱਲ ਹੋ ਜਾਣਾ ਚਾਹੀਦਾ ਸੀਗਾ।
ਸਾਰੇ ਉੱਥੇ ਰੈਗੂਲਰ ਨੇ। ਚਲੋ, ਮੈਂ ਤੁਹਾਨੂੰ ਭੇਜਦਾ ਉਹਦਾ।
ਜਦੋਂ ਮੇਰੇ ਧਿਆਨ ਦੇ ਵਿੱਚ ਗੱਲ ਆਈ, ਮੈਂ ਮੇਅਰ ਸਾਹਿਬ ਨਾਲ ਗੱਲ ਕੀਤੀ। ਪਰਸੋਂ ਹੀ ਮੈਂ ਮੇਅਰ ਸਾਹਿਬ ਤੇ ਸਾਡੇ ਅਮਰਜੀਤ ਮਹਿਤਾ ਜੀ, ਜਿਹੜੇ ਕਿ ਇਹਨਾਂ ਦੇ ਫਾਦਰ ਸਾਹਿਬ ਨੇ, ਅਸੀਂ ਇਕੱਠੇ ਬੈਠੇ ਸੀ। ਮੈਂ ਫੇਰ ਤੁਹਾਡੀ ਗੱਲ ਇਹਨਾਂ ਦੇ ਯਾਦ ਕਰਾਈ। ਮੈਂ ਕਿਹਾ ਵੀ ਮੇਅਰ ਸਾਹਿਬ ਤੁਹਾਡੇ ਨਾਲ ਗੱਲ ਕੀਤੀ ਸੀ, ਇਹਨਾਂ ਨੇ ਉਦੋਂ ਹੀ ਦਿੱਲੀ ਗੱਲ ਕੀਤੀ ਸੀ, ਦਿੱਲੀ ਗੱਲ ਹੋਈ ਸੀ, ਦਿੱਲੀ,
ਨਹੀਂ ਨਹੀਂ, ਇੱਥੇ ਚੰਡੀਗੜ੍ਹ।
ਹਾਂ ਚੰਡੀਗੜ੍ਹ ਮਹਿਤਾ ਸਾਹਿਬ ਨਾਲ ਵੀ ਗੱਲ ਹੋਈ ਤੇ ਉਸ ਤੇ ਤੁਹਾਡੇ ਕੰਮ ਤੇ ਵਰਕ ਸ਼ੁਰੂ ਕੀਤਾ ਵਾ ਤੁਹਾਡੇ ਫੋਨ ਦੇ ਆਧਾਰ ਤੇ। ਚਲੋ ਅੱਜ ਤੁਹਾਡੇ ਵਿੱਚ ਆਏ ਆ, ਸਾਡੀ ਡਿਊਟੀ ਹੈ, ਕੋਈ ਅਸੀਂ ਆਪਦੇ ਆਪ ਨੂੰ ਬਹੁਤੇ ਵੱਡੇ ਨਹੀਂ ਸਮਝਦੇ, ਤੁਹਾਡੇ ਵਰਗੇ ਹੀ ਆ, ਤੁਹਾਡੇ ਵਿੱਚੋਂ ਹੀ ਆ, ਆਮ ਘਰਾਂ ਨਾਲ ਸੰਬੰਧ ਰੱਖਣ ਵਾਲੇ ਹਾਂ ਅਸੀਂ। ਮੇਰਾ ਪਿੰਡ ਕੋਠਾ ਗੁਰੂ ਹੈ, ਗੁਆਂਢੀ ਨਗਰਾਂ ਦੇ ਹੈ, ਟੀਚਰ ਸੀਗੇ। ਮੇਰੀ ਰਿਟਾਇਰਮੈਂਟ ਦੋ ਹਜ਼ਾਰ ਚੌਂਤੀ 'ਚ ਸੀ।
ਸੋਲਾਂ ਸਾਲ ਪਹਿਲਾਂ ਨੌਕਰੀ ਛੱਡੀ ਹੈ ਲੋਕਾਂ ਦੇ ਕੰਮਾਂ ਦਾ, ਲੋਕਾਂ ਦੀ ਸੇਵਾ ਕਰਨ ਵਾਸਤੇ। ਸੈਰਗਾਹ ਬਣਾਈ ਹੈ, ਸਾਨੂੰ ਕਿਸੇ ਨੇ ਨਹੀਂ ਕਿਹਾ ਸੈਰਗਾਹ ਬਣਾਈ ਨੂੰ, ਸੈਰਗਾਹ ਬਣਾਓ, ਬਣਾ ਕੇ ਲੋਕਾਂ ਦੀ ਸੇਵਾ 'ਚ ਭੇਂਟ ਕੀਤੀ ਹੈ, ਲੋਕ ਉੱਥੇ ਸੈਰ ਕਰਦੇ। ਪੈਟਰੋਲ ਪੰਪ ਕਿਸੇ ਨੇ ਨਹੀਂ ਕਿਹਾ ਸੀ ਪੈਟਰੋਲ ਪੰਪ ਲਾਓ, ਕੂੜੇ ਦੇ ਢੇਰ ਸੀ, ਬਿਨਾਂ ਲੋਕਾਂ ਦੀ ਡਿਮਾਂਡ ਤੋਂ ਪੈਟਰੋਲ ਪੰਪ ਲਾਇਆ। ਵੀਹ ਏਕੜ ਦੀ ਕਲੋਨੀ ਉਹ ਕੱਟਣ ਜਾ ਰਹੇ ਹਾਂ। ਹੋਰ ਬੜਾ ਕੋਈ ਸ਼ਹਿਰ ਦੀ ਝੋਲੀ ਦੇ ਵਿੱਚ ਜਿੱਥੇ ਜਿੰਨਾ ਕੁ ਸਾਡਾ ਅਧਿਕਾਰ ਖੇਤਰ ਹੈ ਇੰਪਰੂਵਮੈਂਟ ਟਰੱਸਟ ਦਾ, ਸੇਵਾ ਦੇ ਵਿੱਚ ਲੱਗੇ ਹਾਂ, ਸਾਡੀ ਡਿਊਟੀ ਹੈ, ਪਰਮਾਤਮਾ ਨੇ ਡਿਊਟੀ ਲਾਈ ਹੈ, ਆਮ ਆਦਮੀ ਪਾਰਟੀ ਨੇ ਡਿਊਟੀ ਲਾਈ ਹੈ, ਸਰਦਾਰ ਭਗਵੰਤ ਸਿੰਘ ਮਾਨ ਨੇ ਡਿਊਟੀ ਲਾਈ ਹੈ, ਮੇਅਰ ਸਾਹਿਬ ਇਹਨਾਂ ਨੂੰ ਵੀ ਸ਼ੌਂਕ ਹੈ। ਨਹੀਂ ਬਹੁਤੇ ਲੋਕ ਐਮ ਐਲ ਏ, ਮੰਤਰੀ, ਚੇਅਰਮੈਨ ਬਣ ਜਾਂਦੇ ਆ, ਮੇਅਰ ਬਣ ਜਾਂਦੇ ਆ, ਫਿਰ ਤੂੰ ਕੌਣ ਤੇ ਮੈਂ ਕੌਣ। ਪਰ ਇਹਨਾਂ ਨੂੰ ਵੀ ਕੰਮ ਕਰਨ ਦਾ ਸ਼ੌਂਕ ਹੈ। ਬਹੁਤ ਸਾਰੇ ਕੰਮ ਲੋਕਾਂ ਦੀ ਡਿਮਾਂਡ ਹੀ ਨਹੀਂ ਹੁੰਦੀ, ਉਹ ਇਹ ਕਰਦੇ ਆ। ਬਹੁਤ ਸਾਰੇ ਕੰਮ ਲੋਕਾਂ ਦੀ ਡਿਮਾਂਡ ਨਹੀਂ ਹੁੰਦੀ, ਅਸੀਂ ਕਰਦੇ ਆ। ਇਹਦਾ ਕਾਰਨ ਇੱਕੋ ਇੱਕ ਹੈ ਕਿ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਸ਼ੌਂਕ ਹੈ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਜਿਸ ਆਸ ਤੇ ਉਮੀਦ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਅਸੀਂ ਉਹਨਾਂ ਦੀਆਂ ਇੱਛਾਵਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਦੇ ਹਾਂ, ਦਿਨ ਰਾਤ ਕਰਦੇ ਹਾਂ, ਚੌਵੀ ਘੰਟੇ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਸਮਾਂ ਸਾਨੂੰ ਸਾਡੇ ਲੋਕਾਂ ਨੇ, ਪਰਮਾਤਮਾ ਨੇ, ਪਾਰਟੀ ਨੇ ਦਿੱਤਾ, ਉਸ ਦੀ ਵੱਧ ਤੋਂ ਵੱਧ ਸਦਉਪਯੋਗ ਕਰਕੇ ਲੋਕਾਂ ਦੀਆਂ ਭਾਵਨਾਵਾਂ ਤੇ, ਲੋਕਾਂ ਦੀਆਂ ਇੱਛਾਵਾਂ ਤੇ ਖਰਾ ਉਤਰਿਆ ਜਾਵੇ। ਸੋ ਸਿਲਵਰ ਓਕਸ ਦੇ ਨਾਲ ਪਹਿਲਾਂ ਇੱਥੇ ਗੁਰਵਿੰਦਰ ਬਰਾੜ ਜੀ ਮੇਰੇ ਦੋਸਤ ਹੈ, ਪੰਜਾਬੀ ਕਲਾਕਾਰ, ਉਹ ਰਹਿੰਦੇ ਹੁੰਦੇ ਸੀ ਉਦੋਂ, ਪਹਿਲੇ ਪੰਜ ਸੱਤ ਪਰਿਵਾਰਾਂ ਦੇ ਵਿੱਚ ਹੀ ਸੀਗੇ ਜਦੋਂ ਉਹ ਆਏ ਸੀ। ਉਸ ਤੋਂ ਬਾਅਦ ਉਹ ਮਾਡਲ ਟਾਊਨ ਚਲੇ ਗਏ। ਸਿੱਧੂ ਸਾਹਿਬ ਹਰਦੇਵ ਸਿੰਘ ਜੀ ਇਹਨਾਂ ਦੇ ਘਰ ਆਏ ਸੀ। ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਸੀਵਰੇਜ ਦੇ ਸੰਬੰਧ ਦੇ ਵਿੱਚ ਮਿਲਦੇ ਰਹੇ ਆ। ਸੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਸੋ ਸਾਡੀ ਪੂਰੀ ਕੋਸ਼ਿਸ਼ ਹੋਊਗੀ ਬਹੁਤ ਜਲਦ ਤੁਹਾਡੀ ਜਿਹੜੀ ਸੀਵਰੇਜ ਦੀ, ਗੰਦੇ ਪਾਣੀ ਦੀ, ਬਦਬੂਦਾਰ ਪਾਣੀ ਦੀ ਸਮੱਸਿਆ, ਜਿਹਦੇ ਨਾਲ ਤੁਸੀਂ ਸਾਰੇ ਪ੍ਰਭਾਵਿਤ ਹੋ, ਪੀੜਤ ਹੋ, ਤੁਹਾਨੂੰ ਮਹਿਸੂਸ ਹੁੰਦਾ ਵੀ ਅਸੀਂ ਕਾਹਨੂੰ ਆਪਦੇ ਪਿੰਡ ਛੱਡ ਕੇ ਸ਼ਹਿਰ ਦੇ ਵਿੱਚ ਆਏ, ਕਾਹਨੂੰ ਸ਼ਹਿਰੀ ਕਲੋਨੀ ਦੇ ਵਿੱਚ ਆਏ। ਸੋ ਕੋਈ ਗੱਲ ਨਹੀਂ, ਜੋ ਤੁਸੀਂ ਤੁਹਾਡਾ ਪਛਤਾਵਾ ਉਹ ਵੀ ਦੂਰ ਕਰਾਂਗੇ। ਪਰ ਮੈਂ ਪਿੰਡ ਦੇ ਵਿੱਚ ਹੀ ਰਹਿੰਦਾ, ਮੈਨੂੰ ਪਿੰਡ ਚੰਗਾ ਲੱਗਦਾ। ਸਵੇਰੇ ਉੱਠ ਕੇ ਖੇਤ ਜਾਈਦਾ, ਜੋ ਮੈਨੂੰ ਪਿੰਡ ਦਾ ਮਾਹੌਲ, ਮੈਨੂੰ ਕੋਠੀ ਵੀ ਮਿਲੀ ਵੀ ਇੱਥੇ ਕਮਲਾ ਨਹਿਰੂ ਕਲੋਨੀ 'ਚ ਇੱਕ ਨੰਬਰ ਕੋਠੀ, ਪਰ ਨਹੀਂ ਸਵਾਦ ਆਉਂਦਾ। ਤੁਸੀਂ ਫਿਰ ਮੈਨੂੰ ਅੱਜ ਐਂ ਵੀ ਲੱਗ ਰਿਹਾ ਵੀ ਚੰਗੇ ਰਹਿ ਗਏ, ਵੀ ਨਹੀਂ ਨਹੀਂ ਸਿਲਵਰ ਹਾਊਸ 'ਚ ਨਹੀਂ ਹੋਰ ਕਿਤੇ ਆਏ, ਹੋ ਸਕਦਾ ਮੈਂ ਵੀ ਅੱਜ ਪਛਤਾਈ ਜਾਂਦਾ ਹੋਵਾਂ, ਪਰ ਕੋਈ ਗੱਲ ਨਹੀਂ। ਤੁਸੀਂ ਆਪਾਂ ਸਾਰੇ ਭੈਣ ਭਰਾ ਹੈ, ਖੁਸ਼ ਰਹੋ, ਪੋਜ਼ਿਟਿਵ ਰਹੋ। ਅਸੀਂ ਆਮ ਆਦਮੀ ਪਾਰਟੀ ਸਰਕਾਰ ਤੁਹਾਡੇ ਨਾਲ ਹੈ। ਮੈਂ ਬਿਨਾਂ ਕਿਸੇ ਦੇਰੀ ਦੇ ਬੇਨਤੀ ਕਰੂੰਗਾ ਮੇਅਰ ਸਾਹਿਬ ਨੂੰ, ਮੇਰੇ ਛੋਟੇ ਵੀਰ ਹੈ, ਪਿਆਰੇ ਵੀਰ ਹੈ, ਇਹ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਨਾਲ ਹੀ ਜੋ ਤੁਹਾਡੇ ਸੀਵਰੇਜ ਦੇ ਪ੍ਰੋਜੈਕਟ ਤੇ ਇਹਨਾਂ ਨੇ ਕੰਮ ਸ਼ੁਰੂ ਕੀਤਾ, ਉਸ ਦੀ ਜਾਣਕਾਰੀ ਤੁਹਾਨੂੰ ਆਪਦੇ ਜ਼ਬਾਨੀ, ਆਪਦੇ ਮੂੰਹੋਂ ਤੁਹਾਨੂੰ ਦੱਸਣਗੇ। ਮੇਅਰ ਪਦਮਜੀਤ ਮਹਿਤਾ ਜੀ।
ਭੱਲਾ ਸਾਹਿਬ ਚੇਅਰਮੈਨ ਜੀ ਨੇ ਤੇ ਮੇਅਰ ਸਾਹਿਬ ਨੇ ਆਪਣੀ ਗੱਲ ਨੂੰ ਬੜੇ ਸੌਖੇ ਤਰੀਕੇ ਦੇ ਨਾਲ ਸਮਝਿਆ ਵੀ ਹੈ। ਤੇ ਮੈਂ ਤਾਂ ਇਹ ਵੀ ਕਹਾਂਗਾ ਕਿ ਜਿੰਨੀ ਸੌਖੇ ਤਰੀਕੇ ਦੇ ਨਾਲ ਇਹਨਾਂ ਨੂੰ ਪਤਾ ਹੈ, ਆਪਾਂ ਜਿਹੜੇ ਕਲੋਨੀ ਵਾਸੀ ਬੈਠੇ ਹਾਂ, ਜਿਹੜੇ ਇੰਨੇ ਚਿਰ ਦੇ ਰਹਿ ਰਹੇ ਹਾਂ, ਸ਼ਾਇਦ ਉਨੀ ਤਾਂ ਉਨੀ ਵਿਆਖਿਆ ਤਾਂ ਸ਼ਾਇਦ ਆਪਾਂ ਨੂੰ ਨਾ ਆਉਂਦੀ ਹੋਵੇ। ਸੋ ਇਹਨਾਂ ਨੇ ਬੜੇ ਪਿਆਰ ਦੇ ਨਾਲ ਆਪਣੀਆਂ ਜਿਹੜੀਆਂ ਸਮੱਸਿਆਵਾਂ ਹੱਲ ਕਰਨ ਦਾ ਆਪਣੇ ਨਾਲ ਵਿਸ਼ਵਾਸ ਦਿਵਾਇਆ, ਵਾਅਦਾ ਕੀਤਾ ਹੈ। ਤੇ ਮੈਂ ਇਹ ਵੀ ਮਹਿਸੂਸ ਕਰਦਾ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਆ ਗਿਆ ਸੀਗਾ ਤੇ ਦਸ ਬਾਰਾਂ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਹਾਂ ਕਿ ਕਾਰਪੋਰੇਸ਼ਨ ਦਾ ਚੇਅਰਮੈਨ, ਕਾਰਪੋਰੇਸ਼ਨ ਦੇ ਮੇਅਰ ਐਂ ਕਲੋਨੀ 'ਚ ਆਏ ਹੁਣ, ਇਹ ਤੋਂ ਪਹਿਲਾਂ ਨਹੀਂ ਆਏ। ਇਹ ਜਿਹੜਾ ਆਪਾਂ ਕਹਿ ਦਈਏ ਇਹ ਤੁਹਾਡੇ ਹਿੱਸੇ ਹੀ ਆਇਆ ਤੇ ਵੀ ਤੁਸੀਂ ਸਾਡੇ ਲੋਕਾਂ ਦੀ ਗੱਲ ਸੁਣੀ। ਨਹੀਂ ਤਾਂ ਆਮ ਤੌਰ ਤੇ ਤਾਂ ਅਫਸਰਸ਼ਾਹੀ ਵੱਲੋਂ ਜਾਂ ਵੱਡੇ ਵੱਡੇ ਅਹੁਦੇਦਾਰਾਂ ਵੱਲੋਂ ਇਹ ਸਮਝਿਆ ਜਾਂਦਾ ਹੁੰਦਾ ਯਾਰ ਵੀ ਕਿੱਥੇ ਉਹਨਾਂ ਕੋਲੇ ਜਾਵਾਂਗੇ, ਆਪਾਂ ਦਫ਼ਤਰ ਹੀ ਬੁਲਾ ਲਓ ਦੋ ਚਾਰ ਜਣੇ, ਮਤਲਬ ਅੱਜ ਤੱਕ ਪ੍ਰਥਾ ਤਾਂ ਇਹ ਰਹੀ ਹੈ। ਬਾਕੀ ਮੈਂ ਬੜਾ ਧੰਨਵਾਦ ਕਰਦਾ ਸਾਡੇ ਵੀਰ ਚੇਅਰਮੈਨ ਸਾਹਿਬ ਇੰਪਰੂਵਮੈਂਟ ਟਰੱਸਟ ਦੇ, ਇਹਨਾਂ ਨੇ ਵੀ ਪੂਰਾ ਟਰੱਸਟ ਦਿਖਾਇਆ ਆਪਣੇ ਤੇ, ਤੇ ਸੱਚੀ ਮੁੱਚੀ ਇਹਨਾਂ ਨਾਲ ਪਰਸੋਂ ਗੱਲ ਹੋਈ ਤੇ ਅੱਜ ਆਪਣੇ ਕੋਲੇ ਬੈਠੇ ਨੇ। ਤੇ ਜਿਹੜਾ ਇਹਨਾਂ ਨੇ ਲਾਂਭਾ ਦਿੱਤਾ ਵੀ ਫੋਨ ਨਹੀਂ ਚੱਕਿਆ, ਫੋਨ ਅਸਲ 'ਚ ਮੇਰੇ ਕੋਲੇ ਫੋਨ ਆਇਆ ਹੀ ਨਹੀਂ, ਉੱਥੇ ਨੈਟਵਰਕ ਦੀ ਪ੍ਰੋਬਲਮ ਸੀਗੀ ਤਾਂ ਫੋਨ ਲੱਗ ਨਹੀਂ ਸਕਿਆ। ਅੱਜ ਪੂਰੇ ਪੰਜਾਬ ਦੇ ਵਿੱਚ ਸਕੂਲ ਮੈਨੇਜਮੈਂਟ ਕਮੇਟੀਆਂ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਟ੍ਰੇਨਿੰਗਾਂ ਕੀਤੀਆਂ ਜਾ ਰਹੀਆਂ, ਤਾਂ ਮੈਂ ਵੀ ਟ੍ਰੇਨਿੰਗ ਦੇ ਵਿੱਚ ਸੀਗਾ। ਜਿਹੜੀ ਥਾਂ ਤੇ ਮੇਰੀ ਡਿਊਟੀ ਹੈ ਉੱਥੇ ਜਦੋਂ ਲਾਈਟ ਚਲੀ ਜਾਂਦੀ ਹੈ ਤਾਂ ਟਾਵਰ ਬੰਦ ਹੋ ਜਾਂਦਾ ਹੈ, ਜਿਹੜਾ ਉੱਥੋਂ ਦਾ ਟਾਵਰ ਹੈ, ਤਾਂ ਉੱਥੇ ਸਾਨੂੰ ਹਰ ਬਹੁਤ ਸਮੱਸਿਆ ਇਹ ਆਉਂਦੀ ਹੈ। ਜਦੋਂ ਲਾਈਟ ਆ ਜਾਂਦੀ ਹੈ ਟਾਵਰ ਵੀ ਚੱਲ ਪੈਂਦਾ, ਫਿਰ ਇਹਨਾਂ ਦੀ ਕਮਿਊਨੀਕੇਸ਼ਨ ਹੋਣ ਲੱਗ ਜਾਂਦੀ ਹੈ। ਅੱਜ ਤਿੰਨ ਦਿਨ ਹੋ ਗਏ ਅਸੀਂ ਤਿਆਰੀ ਕਰੀ ਜਾਂਦੇ ਹਾਂ। ਜੇ ਤੁਸੀਂ ਕਹਿੰਦੇ ਹੋ ਵੀ ਮੈਂ ਪੈਰੀ ਜੁੱਤੀ ਨਾ ਪਾਵਾਂ, ਤੇ ਅਸੀਂ ਤਾਂ ਵਾਰੀ ਵਾਰੀ ਐਂ ਡਿੱਕੀ ਜਾਂਦੇ, ਭਲਾ ਫਿਰ ਤੁਹਾਡਾ ਫੋਨ ਕਿਉਂ ਨਾ ਸੁਣਾਂਗੇ, ਅਸੀਂ ਤਾਂ ਅਸੀਂ ਤਾਂ ਉੱਡ ਕੇ ਆ ਜਾਈਏ। ਹਾਂਜੀ, ਤਾਂ ਹੁਣ ਸਾਨੂੰ ਮਹਿਸੂਸ ਹੁੰਦਾ ਹੈ, ਤੁਹਾਡੀ ਵੀ ਦੇਖੋ ਥੋੜਾ ਜਿਹਾ ਚਿਹਰਾ ਦੇਖੋ, ਰੌਣਕ ਹਾਸੀ ਦਿਖ ਰਹੀ ਹੈ। ਤੇ ਕਿਰਪਾ ਕਿਰਪਾ ਤੁਸੀਂ ਇਹ ਨਾ ਐਂ ਸਾਡੇ ਜਿਹੜੇ ਚਿਹਰੇ ਆ ਹੱਸਦੇ ਰਹਿਣ, ਇਹਦੇ ਤੇ ਮਿਹਰ ਕਰਿਓ ਤੇ ਤੁਹਾਡੇ ਤੋਂ ਅਸੀਂ ਪੂਰੀ ਆਸ ਕਰਦੇ ਰਵਾਂਗੇ। ਭੱਲਾ ਸਾਹਿਬ, ਤੁਸੀਂ ਸਾਡੇ ਵਕੀਲ ਬਣ ਕੇ ਤੇ ਤੁਸੀਂ ਇਹਨਾਂ ਨਾਲ ਰਾਬਤਾ ਰੱਖਣਾ ਹੈ। ਜਦੋਂ ਸਾਡੇ ਲਈ ਕੋਈ ਸ- ਲੋੜ ਹੈ, ਸਾਨੂੰ ਦਫ਼ਤਰ ਆਉਣ ਦੀ ਲੋੜ ਹੈ ਜਾਂ ਕਿਸੇ ਹੋਰ ਐਕਸਰਸਾਈਜ਼ ਦੀ ਲੋੜ ਹੈ, ਅਸੀਂ ਦਿਨ ਰਾਤ ਹਾਜ਼ਰ ਹਾਂ, ਸਾਨੂੰ ਜਿੱਥੇ ਮਰਜ਼ੀ ਸੱਦ ਲਿਓ। ਪਰ ਜਿਹੜਾ ਇਹ ਇਹ ਜਿਹੜਾ ਸਾਡਾ ਮੁੱਦਾ ਹੈ, ਇਹਨੂੰ ਤੁਸੀਂ ਜ਼ਰੂਰ ਕਿਰਪਾ ਕਰਕੇ ਜ਼ਰੂਰ ਕਰਿਓ। ਸਾਨੂੰ ਵੀ ਪਤਾ ਹੈ ਵੀ ਇਹ ਦਸ ਜਾਂ ਪੰਦਰਾਂ ਦਿਨਾਂ ਦੇ ਵਿੱਚ ਮੁੱਦਾ ਹੱਲ ਹੋਣ ਵਾਲਾ ਨਹੀਂ ਹੈਗਾ, ਪਰ ਜਿੰਨੀ ਜਲਦੀ ਤੁਸੀਂ ਕਿਹਾ ਵੀ ਤੇਜ਼ੀ ਦੇ ਨਾਲ ਤੁਸੀਂ ਇਸ ਕੰਮ ਦੇ ਮਗਰ ਪਏ ਹੋ, ਚੰਡੀਗੜ੍ਹ ਤੋਂ ਆ ਜਾਣੀ ਏਡੀਸੀ, ਫਿਰ ਜੋ ਜੋ ਪ੍ਰੋਸੈਸਿੰਗ ਹੁੰਦੀ ਹੈ ਟਾਈਮ ਲੱਗ ਜਾਂਦਾ, ਅਸੀਂ ਮੰਨਦੇ ਆਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ। ਪਰ ਜਿਹੜੇ ਤੁਹਾਡੇ ਲੈਵਲ ਤੇ ਛੋਟੇ ਛੋਟੇ ਕੰਮ ਆ ਜਿਹੜੇ ਤੁਸੀਂ ਹੁਣ ਵਾਅਦਾ ਕੀਤਾ, ਕਿਰਪਾ ਕਰਕੇ ਸਾਡਾ ਵੀ ਵਿਸ਼ਵਾਸ ਬਣਿਆ ਰਹੇ ਤੁਹਾਡੇ ਨਾਲ ਤੇ ਤੁਹਾਡਾ ਸਾਡੇ ਤੇ ਬਣਿਆ ਰਹੇ। ਇਹਦੇ ਰਿਜ਼ਲਟ ਕੱਲ ਪਰਸੋਂ ਤੋਂ ਆਉਣੇ ਸ਼ੁਰੂ ਹੋ ਜਾਣ। ਕਿਰਪਾ ਕਰਕੇ ਜਾਣੀ ਇਹ ਜਿਹੜੇ ਬੈਠੇ ਨੇ ਇਹ ਵੀ ਕਹਿਣ ਵੀ ਸਹੋਤਾ ਸਾਹਿਬ ਠੀਕ ਹੈ, ਗੱਲਾਂ ਨਹੀਂ ਤਾਂ ਲੀਡਰਾਂ ਦੀਆਂ ਗੱਲਾਂ ਦਾ ਕਹਿੰਦੇ ਵਿਸ਼ਵਾਸ ਘੱਟ ਹੀ ਕਰਦੇ ਆ, ਜਾਣੀ ਆਪਣੇ ਹਿੰਦੁਸਤਾਨ ਦਾ ਇੱਕ ਰੁਝਾਨ ਜਿਹਾ ਬਣਿਆ ਹੋਇਆ। ਤਾਂ ਮੈਨੂੰ ਆਸ ਹੈ ਵੀ ਤੁਸੀਂ ਇਹਦੇ ਤੇ ਕੱਲ ਤੋਂ ਹੀ ਜ਼ਰੂਰ, ਕਿਉਂਕਿ ਮੈਨੂੰ ਇਹ ਲੱਗ ਰਿਹਾ ਉਹ ਇਹਨਾਂ ਦੇ ਨਾਲ ਸਰ ਬੈਠੇ ਜਿਹੜੇ ਪਰਲੇ ਪਾਸੇ, ਉਹਨਾਂ ਨੇ ਮੇਰਾ ਨੰਬਰ ਵੀ ਨੋਟ ਕਰ ਲਿਆ, ਕੋਈ ਨਾ ਕੋਈ ਰਿਸਪਾਂਸ ਕੱਲ ਤੋਂ ਦਿਖਣਾ ਲੱਗੂਗਾ। ਉਹ ਇਹੀ ਹੈ ਮੈਨੂੰ ਲੱਗਦਾ ਜਿਹੜਾ, ਨਹੀਂ ਤਾਂ ਨਹੀਂ ਤਾਂ ਨੰਬਰ ਤੋਂ ਕੀ ਲੈਣਾ ਹੁੰਦਾ ਵੀ ਪਰੇ ਹੀ ਰਹੀਏ, ਜੇ ਭੱਲਾ ਉਹਨੇ ਕਹਿੰਦਾ ਫੋਨ ਹੀ ਚੱਕਦੇ। ਤੇ ਚਲੋ ਬਹੁਤ ਬਹੁਤ ਸ਼ੁਕਰੀਆ। ਬੜੇ ਤੁਸੀਂ ਜਿਹੜੇ ਅਹੁਦਿਆਂ ਤੇ ਬੈਠੇ ਹੋ, ਮੈਨੂੰ ਪਤਾ ਕਿੰਨੇ ਕੰਮਕਾਰ ਹੁੰਦੇ ਆ, ਟਾਈਮ ਕੱਢਣਾ ਕਿੰਨਾ ਔਖਾ ਹੁੰਦਾ, ਪਰ ਤੁਸੀਂ ਟਾਈਮ ਕੱਢਿਆ, ਟਾਈਮ ਕੱਢ ਕੇ ਬਿਨਾਂ ਕਿਸੇ ਦੇਰੀ ਤੋਂ ਤੁਸੀਂ ਸਾਡੇ ਕੋਲ ਆਏ, ਸਾਡੀਆਂ ਗੱਲਾਂ ਸੁਣੀਆਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। Thank.